ਨਾਮੇ ਦਰਜੀ ਸੰਗਾ ਸਰ ਇਹ ਜਸ ਸਿਵਲ ਲਾਈਨ ਆਏ ਆ ਤੇ ਫੋਨ ਮੇਰਾ ਗਵਾਜ ਗਿਆ ਦਾ ਸੀ ਉਥੇ ਆਪਾਂ ਸੇਬੇ ਕ੍ਰਮ ਚ ਲਗਾਈ ਬਿਠਾ ਲਏ ਤੁਹਾਡਾ IMEI ਨੰਬਰ ਲਿਖਾ ਕੇ ਨਾ ਤੇ ਨੰਬਰ ਆਪ ਲਖਾਇਆ ਸੀ ਉਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ ਟਰੇਸ ਕਰਕੇ ਤੇ ਅੱਜ ਇੱਥੇ ਮਿਲਿਆ ਤੁਹਾਨੂੰ ਸਿਵਲ ਲਾਈਨ ਚ ਜਦੋਂ ਗਵਾਚਾ ਸੀ ਤੇ ਕਿਹੜੀ ਕਿਹੜੀ ਮੁਚਾਂ ਚਲਣੀਆਂ ਪਈਆਂ ਸਭ ਬੜੀ ਮੁਸ਼ਕਲ ਚਲੀਏ ਗਵਾਜ ਗਿਆ ਤੇ ਬੰਦੇ ਨੂੰ ਹੁੰਦਾ ਕਿ ਫੋਨ ਗਾਜ ਗਿਆ ਇਹ ਤਾਂ ਉਹਨੇ ਇਕਲੇ ਪੇਮੈਂਟ ਤਾਰੀ ਦੀ ਸੀ ਉਹ ਮੌਕੇ ਤੇ ਕਹਿੰਦਾ ਘਣ ਪੇਮੈਂਟ ਸਾਰੀ ਦੋ ਮੌਕੇ ਤੇ ਇਕੱਠੀ-ਕੁੱਠੀ ਕਰਕੇ ਪੇਮੈਂਟ ਐਹੀ ਦਿੱਤੀ ਉਹ ਫਿਰ ਮਸਲਾ ਹੋਇਆ ਤੇ ਫਿਰ ਫੋਨ ਦੀ ਕੰਪਲੇਟ ਲਖਾਈ ਆਪਾਂ ਕੀ ਕੀਮਤ ਦਾ ਫੋਨ ਹੀ ਭਾਈ ਜੀ ਕੀਮਤ ਸਰ 43000 ਰੁਪਏ ਦਾ ਹੈ ਕੀ ਕੰਮ ਕਰਦਾ ਸੀ ਮੇਰਾ ਡਿਲੀਵਰੀ ਦਾ ਹੈ ਨੌਕਰੀ ਵੀ ਸਰ ਗਈ ਜੀ ਹੁਣ ਅੱਜ ਮਿਲ ਗਿਆ ਫੋਨ ਮਿਲ ਗਿਆ ਸਰ ਬਹੁਤ ਖੁਸ਼ੀ ਆ ਜਿੱਥੋਂ ਐ ਫੜ ਫੜ ਕੇ ਪੈਸੇ ਚੱਕੇ ਆ ਫੋਨ ਵੇਚ ਕੇ ਪੈਸੇ ਦਵਾਂਗੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਟਾਣਾ ਪੁਲਿਸ ਦੇ ਇਸ ਪ੍ਰੋਬਲਮ ਨਹੀਂ ਨਹੀਂ ਬਹੁਤ ਬਹੁਤ ਧੰਨਵਾਦ ਵਾਲਾ ਪੁਲਿਸ ਦਾ ਸਰਨੇ ਸਾਬੇ ਕਰਮ ਵਾਲਿਆਂ ਦਾ ਉਹਨਾਂ ਨੇ ਫੋਨ ਹੱਲ ਬਕੇ ਦਿੱਤਾ ਕਿਉਂਕਿ ਅਸੀਂ ਬਹੁਤ ਉਸ ਟਾਈਮ ਹੁੰਦਾ ਕਿ ਜਿਵੇਂ ਫੋਨ ਗਵਾਜੇ ਬੜਾ ਹੁੰਦਾ ਕਿ ਕਿੱਥੋਂ ਪੈਸੇ ਇਕੱਠ ਕਰਾਂਗਾ ਕਿੰਨੋ ਕੁ ਬਲੇ ਲਖਾਈਏ ਉਹ ਨਾਲੇ ਇੱਥੇ ਅਸੀਂ ਪਾਰਸਨ ਦੇ ਨੇਹਾ ਥਾਣੇ 'ਚ ਉਹਨਾਂ ਨੇ ਹਾਨੂੰ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ ਤੇ ਕਹਿੰਦੇ ਅੰਦਰ ਦੇ ਬਲੇ ਲਖਾ ਦਿਓ ਬਹੁਤ ਬਹੁਤ ਧੰਨਵਾਦ ਸਟੇਜ ਦੇ ਵਿੱਚ ਅਸੀਂ ਅੱਜ ਹੀ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ ਦਾ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਲੱਖ ਦੇ 120 ਫੋਨ ਅਸੀਂ ਲੋਕਾਂ ਨੂੰ ਡਿਸਟ੍ਰਿਬਿਊਟ ਕਰ ਲਏ ਸੀਗੇ ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ ਐਂਡ ਅਗੇਨ ਇੱਕ ਮਹੀਨੇ ਦੇ ਵਿੱਚ ਹੁਣ ਅਸੀਂ 130 ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ ਤਾਂ ਉੱਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ 130 ਮੋਬਾਈਲ ਫੋਨਸ ਰਿਕਵਰ ਕਰ ਲਏ ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ 22 ਲੱਖ ਰੁਪਏ ਦੀ ਹੈਗੀ ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲ ਉਹ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ ਤਾਂ ਇੱਕ ਅਸੀਂ ਬ੍ਰਾਂਡ ਨਿਊ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ ਤਾਂ ਬੇਸਿਕਲੀ ਇੱਕ ਡਿਲੀਵਰੀ ਬாய் ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ ਉਹਦੇ ਬੈਗ ਚੋਂ ਡਿੱਗ ਗਿਆ ਸੀਗਾ ਤਾਂ ਉਹਦਾ ਫੋਨ ਮਿਸਪਲੇਸ ਹੋਇਆ ਉਸ ਕਰਕੇ ਉਹਨੂੰ ਨੌਕਰੀ ਤੋਂ ਕੱਢਿਆ ਗਿਆ which was very sorry ਤਾਂ ਬਟ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਸੀ ਵਾਪਸ ਕਰਤਾ ਤਾਂ ਆਈ ਹੋਪ ਕਿ ਉਹਦੀ ਜਿਹੜੀ ਨੌਕਰੀ ਹੈ ਉਹਨ ਉਹਨੂੰ ਵਾਪਸ ਮਿਲ ਜੂਗੀ ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗਿਆ ਸੀਗਾ ਤਾ ਉਹ ਕਾਗਜ਼ਾਤ ਜਿਹੜੇ ਹੈਗੇ ਨੇ ਪੈਸੇ ਮੋਬਾਈਲ ਫੋਨ ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਿੱਚ ਕੰਟੀਨਿਊਸਲੀ ਕਾਲਿੰਗ ਹੁੰਦੀ ਹੈ ਐਂਡ ਮੋਬਾਈਲ ਫੋਨ ਜਦੋਂ ਸਾਨੂੰ ਮਤਲਬ ਪਤਾ ਚੱਲਦਾ ਹੈ ਟੈਕਨੀਕਲੀ ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਕੁਝ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ ਤਾਂ ਉਹਦਾ ਰੈਗੂਲਰ ਫਾਲੋਅ ਅਪ ਕਰਨਾ ਸਾਰਾ ਕੁਝ ਹੀ ਕਰਨਾ ਤਾਂ ਮਤਲਬ ਮਿਹਨਤ ਤਾਂ ਲੱਗਦੀ ਹੈ ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ ਤਾਂ ਅਸੀਂ ਇਹ ਤਾਂ ਇਹ ਜਾਂ ਤਾਂ ਮਿਸਪਲੇਸ ਹੋ ਨਦੇ ਹੋਏ ਸੀਗੇ ਜਾਂ ਡਿੱਗੇ ਜਿਸ ਤਰ੍ਹਾਂ ਮੈਂ ਡਿਲੀਵਰੀ ਬாய் ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗ ਗਿਆ ਸੀਗਾ ਤਾਂ ਉਹਦੇ ਵਿੱਚ ਅਸੀਂ ਮਿਸਪਲੇਸਡ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਆ ਪਰ ਅਸੀਂ ਉਹ ਵੀ ਟ੍ਰੇਸ ਕਰਦੇ ਜ ਜਿਹਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ ਫਿਰ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਆ ਨਹੀਂ ਇਹ ਉਪਰਾਲਾ ਸਾਡਾ ਚੱਲੂਗਾ ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ ਇਸ ਮਹੀਨੇ ਵੀ ਹੁਣ ਅੱਜ ਦੇ ਦਿਨ ਕਰ ਲਿਆ ਅੱਗੇ ਵੀ ਕਰਾਂਗੇ ਤਾਂ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹਣਾ ਕਿ ਜੇ ਕਿਤੇ ਥੋੜਾ ਮੋਬਾਈਲ ਫੋਨ ਮਿਸਪਲੇਸ ਹੋ ਜਾਂਦਾ ਹੈ ਘੁੰਮ ਜਾਂਦਾ ਹੈ ਜਾਂ ਸਨੈਚਿੰਗ ਚੋਰੀ ਜੋ ਵੀ ਹੁੰਦਾ ਹੈ ਤਾਂ ਬਟਾਲੇ ਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਰਾਬਤਾ ਕਾਇਮ ਕਰ ਲਓ ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦਵਾਂਗੇ